ਮੌਸਮ ਅੱਜ ਬੜਾ ਸੁਹਾਨਾ ਹੋ ਗਿਆ, ਬੜੀ ਗਰਮੀ ਸੀ। ਹੁਣ ਕਣੀਆਂ ਵੀ ਪਾ ਦੀਂ ਚਾਰ ਕਿਤੇ, ਮੌਸਮ ਸੁਹਾਨਾ ਕਰਕੇ ਹੀ ਮੁੜ ਜੇ। ਗਰਮੀ ਨੇ ਤਾਂ ਇੰਨੀ ਅੱਤ ਕਰਾਈ ਸੀ ਕਿ ਜਿਹੜਾ ਰਿਹਾ ਹੀ ਰੱਬ ਦਾ ਨਾਂ ਸੀਗਾ। ਅੱਜ ਤਾਂ ਮੈਨੂੰ ਲੱਗਦਾ ਵੀ ਬਾਹਰ ਅੰਦਰ ਕੰਮ ਕਰਨ ਵਾਲੇ ਭੈਣ ਭਰਾ ਬੜੇ ਚਾਈਂ ਚਾਈਂ ਭੱਜਣਗੇ, ਖੁਸ਼ੀ ਇੰਨੀ ਹੋਊਗੀ। ਖੁਸ਼ੀ ਹੋਣੀ ਲਾਜ਼ਮੀ ਹੈ ਬਾਈ, ਬਣਦੀ ਆ। ਗਰਮੀ ਨੇ ਤਾਂ ਯਾਰ ਮੈਂ ਨਾ ਰਿਕਾਰਡ ਹੀ ਟੁੱਟ ਗਿਆ ਸੀ। ਜਮਾਂ ਭਰਾਊ ਆ ਕੰਮ। ਨਫੇ ਦੇ ਨਾਲ ਨਾਲ ਨੁਕਸਾਨ ਵੀ ਹੁੰਦੇ ਆ। ਅੱਜ ਤੋਂ ਪਹਿਲਾਂ ਮੱਛਰ ਮਛਰੀ ਹੈ ਨਹੀਂ ਸੀ, ਹੁਣ ਸਾਲੇ ਦੀ ਮਛਰੀ ਵੀ ਹੋ ਜੂਗੀ। ਅੱਜ ਤਾਂ ਜਾਓ ਮੈਂ ਪੱਠੇ ਲੈਣ ਗਿਆ ਨਾ ਤੇ ਬੜੀ ਮਨ ਨੂੰ ਸਕੂਨ ਆ ਵੀ ਯਾਰ, ਹਾਂ, ਬੱਦਲ ਬਣ ਗਿਆ, ਵੈਰੀ ਗੁੱਡ। ਤੇ ਬੜੀਆਂ ਦੁਆਵਾਂ ਨਾਲ ਤੇ ਬੜੀਆਂ ਸੁੱਖਾਂ ਨਾਲ ਤੇ ਰੱਬ ਨੂੰ ਐਂ ਕਹਿ ਕਹਿ ਕੇ, ਰੱਬਾ ਬਸ ਹੋਈ ਖੜੀ ਆ, ਪਾ ਦੇ ਚਾਰ ਕਣੀਆਂ। ਕਿਵੇਂ ਕਾਕੇ, ਕੀ ਆਂਹਦਾ ਮੌਸਮ ਫਿਰ? ਆਂਹਦਾ ਤਾਂ ਹੈ ਆ ਜਾਊਂਗਾ। ਤੇ ਕਿਤੇ ਆਈਂ ਨਾ ਮੋਬਾਈਲ ਲੁਕੋਇਆ ਹੀ ਰਹਿ ਜੇ। ਕਿੱਧਰ ਪਿਆ? ਉਹ ਤਾਂ ਆ ਤਾਂ ਜਾਣ ਦੇ।
ਅੰਦਰ ਕਰਨਾ, ਧਾਰਾ ਲਿਆ, ਇਹਨੇ ਆਣਾ ਕਾਕੇ ਦੀ ਖੁੱਦੀ ਐ।
ਹੋਰ ਸੁਣਾ।
ਠੀਕ ਆ, ਵਧੀਆ।
ਕਿਵੇਂ ਆਊਗਾ ਤੇਰੇ ਹਿਸਾਬ ਨਾਲ, ਕਿਵੇਂ, ਕਿੱਧਰੋਂ ਚੜ੍ਹਿਆ ਬੱਦਲ?
ਇੱਧਰੋਂ ਆ ਗਿਆ ਗੇੜਾ ਆ ਗਿਆ।
ਫਿਰੋਜ਼ਪੁਰ ਨੂੰ। ਹੁਣ ਤਾਂ ਘੁਲਿਆ ਜਿਹਾ ਖੜਾ ਯਾਰ, ਹਨਾ? ਉਹ ਆਸੇ ਪਾਸੇ ਮੀਂਹ ਪੈ ਗਿਆ, ਆਪਣੇ ਪਿੰਡ ਨਹੀਂ ਪਿਆ ਹਜੇ, ਇਹਦਾ ਕੋਈ ਕਾਰਨ?
ਕਾਰਨ ਹੁਣ ਕੀ ਕਹਿ ਸਕਦੇ ਆਂ। ਕੈਲ ਨੂੰ ਪੁੱਛ ਲਓ, ਕੁੱਜੀਆਂ ਕੱਜੀਆਂ ਕਿੱਥੇ ਨੱਪੀਆਂ।
ਕੈਲ ਨੇ ਨੱਪੀਆਂ?
ਹੋਰ ਉਹੀ ਨੱਪਦਾ ਹੁੰਦਾ, ਉਹਨੂੰ ਮਰਜ਼ੀ ਉਹਦੇ ਨੂੰ।
ਲੈ ਵੀ ਪਿੰਡ ਵਾਲਿਓ, ਇਹਨੂੰ ਪਤਾ ਕਾਕੇ ਨੂੰ ਤੇ ਇਹ ਆਂਹਦਾ ਵੀ ਕੈਲ ਨੂੰ ਪੁੱਛ ਲਓ ਕੁੱਜੀਆਂ ਕਾਜੀਆਂ, ਉਹ ਤਾਂ ਗੜਿਆਂ ਤੋਂ ਨਹੀਂ ਹੁੰਦੀਆਂ।
ਗੜਿਆਂ ਤੋਂ ਹੁੰਦੀਆਂ ਤਾਂ ਨੱਪੀਆਂ ਰਹਿੰਦੇ।
ਉਹ ਤਾਂ ਨੱਪੀਆਂ ਰਹਿੰਦੇ, ਪਰ ਜੇ ਗਾਂਹ ਨੂੰ ਨੱਪਣੀਆਂ ਨੁੱਪਣੀਆਂ ਪਈਆਂ, ਉਹ ਤਾਂ ਹੋਰ ਨਪਾ ਨਪੂ ਲਓ। ਭਾਈ ਗੜੇ ਨਾ ਪੈਣ ਕੱਲੇ, ਮੀਂਹ ਮੂੰਹ ਦਾ ਕੋਈ ਚੱਕਰ ਨਹੀਂ। ਆ ਵੀ ਜਿੰਦੀ ਦੇ ਪੂਰਾ ਕਾਸਾ ਮੁੜਕਾ ਵਾ ਜਿੰਦੀ ਨੂੰ ਵੀ। ਪੱਠੇ ਵੱਢ ਲਿਆ ਨਾ। ਮੀਂਹ ਤੋਂ ਬਾਅਦ ਵੀ ਤੁਹਾਨੂੰ ਵਿਖਾਵਾਂਗੇ ਸਾਰਾ ਸਿਸਟਮ, ਕਿੱਥੇ ਪਾਣੀ ਪੂਣੀ ਖੜਦਾ ਤੇ ਕਿੰਨਾ ਕੁ ਮੀਂਹ ਪੈਂਦਾ। ਸ਼ਾਮ ਨੂੰ ਅਪਡੇਟ ਦੇਵਾਂਗੇ ਇੱਕ ਹੋਰ ਵੀਡੀਓ ਪਾ ਕੇ। ਹੈਂ?
ਇਹ ਕਾਕੇ ਕੇ ਘਰਾਂ ਦੇ ਮਗਰ ਪਾਣੀ ਖੜਦਾ ਇੱਧਰ ਸੂਰੇ ਵਾਲੇ ਦੇ ਰਾਹ ਤੇ, ਨਾਲੇ ਆਂਹਦੇ ਇੱਥੋਂ ਪਾਈਪਾਂ ਪੂਪਾਂ ਪਾ ਦੀਆਂ ਯਾਰ।
ਇਹ ਪਾਈਪਾਂ ਮੋਗੇ ਵਾਲੀਆਂ ਹੀ ਆ।
ਕਿਹੜੀਆਂ ਮੋਗੇ ਵਾਲੀਆਂ?
ਆਹ ਬਾਈ ਵਾਲੀਆਂ, ਦੂਜੀਆਂ ਤਾਂ ਨਹੀਂ ਪਾਈਆਂ।
ਦੂਜੀਆਂ ਨਹੀਂ ਪਾਈਆਂ। ਨਾਲੇ ਆਂਹਦੇ ਉਧਰ ਕੱਢਤਾ ਪਾਣੀ। ਐ ਹੈ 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 ਆਹ ਕਿਆ ਬਾਤ ਆ ਕਾਕਾ ਨਾ, ਠੰਡੀ ਠੰਡੀ ਲੱਗਦੀ ਹੈ ਕਿ ਮੁੜਕੇ ਕਰਕੇ ਲੱਗਦੀ ਆ?
ਹੈ ਮਰਕਾ ਕਰਕੇ ਲੱਗ
ਉਹ ਵੀ ਠੰਡੀ ਆ ਹਵਾ ਯਾਰ, ਕਿਆ ਆਨੰਦ ਤੇ ਸਕੂਨ ਵਾਲੀ ਆ। ਏ ਇਹ ਗੋਪੀ ਆ ਪੰਗੇ ਹੈਂ,
ਨਾ ਛੱਕੀ ਤੇ ਭਰ ਗਿਆ।
ਭਰ ਗਿਆ ਭਰ ਗਿਆ, ਉਹਨੂੰ ਕਿ ਬਦਲ ਬੁਦਲ ਲੈ।
ਇਹ ਲੈ ਕੇ ਚਾਕੀ ਨਾ ਤੇਰੀ ਪੀ ਜਾਂਦੀ।
ਕੀ ਪਾਉਣੀ ਆ ਕਿਤੇ ਤੂੰ? ਆਹ ਤਾਂ ਹੁਣ ਵੇਖ ਲੈ ਕੇਰਾਂ ਯਾਰ,
ਨਾਲ ਰੋਟੀ ਖਾਣ ਨਾਲ ਚੱਕਾ ਲਾਈਟ ਵੀ ਜਾਊਗੀ ਨਾ ਹੁਣ।
ਗਈ ਹੋਣੀ ਲਾਈਟ ਤਾਂ।
ਹਨੇਰੀ ਲਾਈਟ ਵੀ ਜਾਊਗੀ ਨਾ।
ਲੈ ਵੀ ਝੱਖੜ ਬਹੁਤ ਤਗੜਾ ਤੂਫਾਨ ਆ ਤੇ ਕਰਾ ਦੇ, ਪੈ ਜਾ ਪੈ ਜਾ, ਕਰਦੇ ਜੱਟਾਂ ਨੂੰ ਖੁਸ਼। ਚੁੱਕ ਦੇਂਗੇ ਫਟਾ ਭਈਆ ਜੀ। ਦਿਲ ਗਾਰਡਨ ਗਾਰਡਨ ਹੋ ਗਈ ਹੈ, ਗਾਰਡਨ ਗਾਰਡਨ ਹੋ ਗਈ ਹੈ, ਗਾਰਡਨ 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 ਹੋ ਗਈ ਹੈ। ਗਰਮੀ ਵੀ ਕਾਕਿਆ ਬਹੁਤ ਸੀ ਹਨਾ। ਚੱਲ ਮੇਰੇ ਵਰਗੇ ਤਾਂ ਫੇਰ ਵੀ ਕੋਈ 2 ਘੰਟੇ ਇਸ ਵੇਲੇ ਬਾਹਰ ਹੁੰਦਾ, 2 ਘੰਟੇ। ਜਿਹਨੇ ਯਾਰ ਸਾਰੀ ਦਿਹਾੜੀ ਕਿੰਨੇ ਵਜੇ ਆਰਾਮ ਕਰਨ ਪੈਂਦੇ? 12 ਵਜੇ। ਤੂੰ ਇਹਨੂੰ ਚੱਲ ਇੱਕ ਹੋਰ ਤਾਂ ਛੱਡ ਯਾਰ, ਤੂੰ ਝੋਨਾ ਲਾਇਆ ਵੀ ਆ ਦੂਜੂ ਕੱਦੂ ਕਰਕੇ, ਐ ਹੈ ਸੌਖਾ ਨਾ, ਪੂਰਾ ਸੌਖਾ ਨਾ ਬੰਦਾ।
ਆ ਸੋਗਾ
ਉਹ ਯਾਰ ਐਵੇਂ
ਜਿਹੜਾ ਬੀਜਿਆ ਤੇ ਵਿਹਲੇ ਹੀ ਆ, ਪੱਕ ਕਹਿੰਦੇ ਪਾਣੀ ਲਾਉਣੇ ਕਈ।
ਹਾਂ ਬਸ, ਉਹ ਕਈ ਵੀ ਨੱਕੇ ਜੇ ਨੱਪੇ ਜਾਂਦੇ ਆ, ਇੱਧਰ ਕਰਦੇ ਉੱਧਰ ਕਰਦੇ, ਹੋਰ ਕੋਈ ਮਨ ਤੇ ਟੈਨਸ਼ਨ ਤਾਂ ਹੈ ਨਹੀਂ ਨਾ। ਅੱਗੇ ਐਵੇਂ ਵੱਟਾਂ ਪੋਚਦੇ ਫਿਰੋ। ਆ ਜੈਲ ਕਿਆਂ ਨੇ ਲੈ ਲਿਆ ਪੁੱਠਾ ਪੰਗਾ, ਬਿੱਟੇ ਕਿਆਂ ਨੇ ਐਵੇਂ ਵੀ ਲਾ ਲਿਆ ਇਹਨਾਂ ਨੇ। ਅੱਗੇ ਹਰ ਸਾਲ ਬੀਜਦੇ ਆ ਇਹ, ਉਹ ਨਿੱਤ ਜਨਰੇਟਰ ਤੇ ਖਪੜ ਖਪੜ ਕਰਦੇ ਆ। ਓਕੇ, ਇਹ ਕਾਕਾ ਸੀ ਗਾਜੀ ਦਾ ਭਤੀਜਾ, ਚੰਗਾ ਮੁੰਡਾ ਵਿਚਾਰਾ ਸਿਆਣਾ। ਲਓ ਜੀ ਪਿੰਡ ਆਪਾਂ ਹੋ ਗਈ ਐਂਟਰੀ ਤੇ ਹੁਣ ਕਿ ਇਹਦੇ ਵਿੱਚ ਨਾ ਵੱਜੀਏ, ਹਨੇਰਾ ਹੋ ਗਿਆ ਬਹੁਤ। ਯੋ ਕਿਉਂ ਜੇ ਸੋਸਰੇ ਕੋਲ ਸਾਰਾ ਪਾਣ ਭਰਿਆ ਆਏ ਚੰਗਾ ਭਾਈ, ਉਹ ਮਿਲਦੇ ਆ ਮੀਂਹ ਤੇ ਬਾਅਦ ਜੇ ਮੀਂਹ ਮੂੰਹ ਆ ਗਿਆ। ਢਿੱਲੋਂ ਪਊਗਾ ਪਊਗਾ ਪਊਗਾ, ਲਿਆਓ ਬਕਸਾ।